ਭਰਾ ਹੀ ਭਰਾ ਲੜੀ ਜਾਂਦੇ ਆ ਪੈਲੀਆਂ ਪਿੱਛੇ। ਮੈਨੂੰ ਤੁਹਾਡੇ ਬਾਰੇ ਕਿਸੇ ਨੇ ਇੱਕ ਦਿਨ ਗੱਲ ਕਰੀ ਵੀ ਤੁਸੀਂ ਪੈਲੀ ਛੱਡਤੀ ਆਪਦੀ ਭਰਾਵਾਂ ਨੂੰ। ਮੈਨੂੰ ਉਹ ਲੋਈ ਖੜੀ ਹੋ ਜਾਂਦੀ ਆ ਵੀ ਯਾਰ ਕਿਸੇ ਬੰਦੇ ਦਾ ਦਿਲ ਐਡਾ ਵੱਡਾ ਹੋ ਸਕਦਾ ਵੀ ਉਹ ਆਪਦੀ ਪੈਲੀ ਭਰਾਵਾਂ ਨੂੰ ਦੇ ਦੇ।
ਵੀ ਮੈਨੂੰ ਨਾ ਜਦੋਂ ਛੋਟਾ ਹੁੰਦਾ ਕਿਸੇ ਪੰਡਤ ਨੇ ਹੱਥ ਦੇਖਿਆ, ਮੈਨੂੰ ਕਹਿੰਦਾ ਜਿਹੜੀ ਤੁਹਾਡੀ ਤਰੱਕੀ ਹੈ ਜੀ ਵਿਆਹ ਤੋਂ ਬਾਅਦ ਹੋਣੀ ਹੈ।
ਆਰਟਿਸਟ 2 ਦਿਨਾਂ ਬਾਅਦ ਘਰੇ ਆਉਂਦਾ ਤਾਂ ਮਤਲਬ ਜਿਵੇਂ ਤੁਸੀਂ ਦੱਸਿਆ ਵੀ ਉਹ ਘਰ ਵਾਲੀ ਨੂੰ ਤਾਂ ਇਹੀ ਕਹਿੰਦਾ ਹੋਣਾ ਮੈਂ ਸ਼ੋਅ ਤੇ ਸੀ, ਪਰ ਐ ਨਹੀਂ ਪਤਾ ਸ਼ੋਅ ਕਿਹੜੇ।
ਹਾਂ ਹਾਂ, ਬਿਲਕੁਲ ਬਿਲਕੁਲ, ਸ਼ੋਅ ਕਿਹੜੇ ਤੇ।
ਇੱਕ ਪਾਸੇ ਤਾਂ ਇਹ ਲੋਕ ਨੇ ਵੀ ਜਿਹੜੇ ਭਰਾ ਹੀ ਭਰਾ ਲੜੀ ਜਾਂਦੇ ਆ ਪੈਲੀਆਂ ਪਿੱਛੇ। ਮੈਨੂੰ ਤੁਹਾਡੇ ਬਾਰੇ ਕਿਸੇ ਨੇ ਇੱਕ ਦਿਨ ਗੱਲ ਕਰੀ ਵੀ ਤੁਸੀਂ ਪੈਲੀ ਛੱਡਤੀ ਆਪਦੀ ਭਰਾਵਾਂ ਨੂੰ।
ਹਾਂ, ਮੈਂ ਉਹ ਗੱਲ ਸੋਚ ਦੀ ਕੀਤੀ ਆ। ਮੈਂ ਪਹਿਲਾਂ ਦੇਖੋ ਅੱਜ ਦੇ ਸਮੇਂ 'ਚ ਮੈਂ ਹੁਣ ਸੋਚਦਾ ਜਦੋਂ ਲੋਕ ਕਹਿੰਦੇ ਨੇ ਕੋਈ ਮੇਰੇ ਕੋਲ ਬਹੁਤ ਸਾਡੇ ਸੀਨੀਅਰ ਆਰਟਿਸਟ ਆਏ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਹੈ ਜੀ, ਕਹਿੰਦੇ ਮੈਨੂੰ ਪਤਾ ਲੱਗਿਆ ਯਾਰ ਇੱਦਾਂ ਕੀਤਾ।
ਵੱਡੀ ਗੱਲ ਹੈ ਇਹ।
ਤੇ ਮੇਰਾ ਇੱਕ ਸ਼ੁਰੂ ਤੋਂ ਸੰਦੀਪ ਜੀ ਸੀਗਾ, ਮੈਂ ਪੜ੍ਹਿਆ ਵੀ ਫੈਲੋਸ਼ਿਪ ਪੰਜਵੀਂ ਤੋਂ, ਮੇਰਾ ਪੰਜਵੀਂ ਤੋਂ ਲੈ ਕੇ MS ਤੱਕ ਫੈਲੋਸ਼ਿਪ ਹੈ।
ਅੱਛਾ, ਮੈਨੂੰ ਇਹ ਚੀਜ਼ ਸੋਚ ਕੇ ਮੈਨੂੰ ਉਹ ਲੋਈ ਖੜੀ ਹੋ ਜਾਂਦੀ ਆ ਵੀ ਯਾਰ ਕਿਸੇ ਬੰਦੇ ਦਾ ਦਿਲ ਐਡਾ ਵੱਡਾ ਹੋ ਸਕਦਾ ਵੀ ਉਹ ਆਪਦੀ ਪੈਲੀ ਭਰਾਵਾਂ ਨੂੰ ਦੇ ਦੇ।
ਹਾਂ, ਮੈਂ ਨਾ ਜਿਵੇਂ ਦੇਖਿਓ, ਮੈਂ ਜਦੋਂ ਪੜ੍ਹਿਆ, ਮੈਂ ਪੜ੍ਹਾਈ 'ਤੇ ਵੀ ਖਰਚਾ ਨਹੀਂ ਕਰਵਾਇਆ, ਚਾਹੇ ਮੈਂ ਪ੍ਰੋਫੈਸ਼ਨਲੀ ਚੱਲਿਆ ਉਹ 'ਤੇ ਵੀ ਘਰ ਤੋਂ ਖਰਚਾ ਨਹੀਂ ਕਰਾਇਆ, ਜੋ ਬਣਾਇਆ ਘਰ ਤੋਂ ਖਰਚਾ ਨਹੀਂ ਕਰਾਇਆ।
ਹੂੰ
ਮੇਰੀ ਇੱਕ ਸੋਚ ਸੀ ਵੀ ਮੈਂ ਜੋ ਕਰਨਾ ਆਪਦੇ ਦਮ 'ਤੇ ਕਰਨਾ, ਅਤੇ ਮੈਨੂੰ ਕੱਲ੍ਹ ਨੂੰ ਇਹ ਕੋਈ ਬੰਦਾ ਕਹੇ ਨਾ ਵੀ ਅੱਜ ਤੇਰੀ ਕੋਠੀ ਇਹ 'ਚ ਮੇਰੇ ਚਾਰ ਪੈਸੇ ਲੱਗੇ ਨੇ, ਚਾਰ ਇੱਟਾਂ ਮੇਰੇ ਪੈਸੇ ਦੇ ਲੱਗੇ ਨੇ।
ਹੂੰ ਹੂੰ ਮੈਨੂੰ ਲੱਗਦੀ ਇਹ ਇੰਟਰਵਿਊ ਕਿਸੇ 'ਚ ਨਹੀਂ ਹੋਈ ਗੱਲ।
ਕਿਸੇ 'ਚ ਗੱਲ ਨਹੀਂ ਹੋਈ। ਤੁਸੀਂ ਪਹਿਲੀ ਵਾਰ ਪਤਾ ਨਹੀਂ ਕਿੱਥੋਂ ਸੁਣੀ, I don't know.
ਹੂੰ
ਅਤੇ ਵੀ ਮੈਂ ਆਪਦੇ ਤੌਰ 'ਤੇ ਕਰਨਾ ਵੀ ਜੋ ਮੈਨੂੰ ਇਹ ਸੈਟਿਸਫੈਕਸ਼ਨ ਹੋਵੇ, ਜੋ ਮੈਂ ਕੀਤਾ ਮੈਂ ਆਪ ਕੀਤਾ।
ਹੂੰ ਹੂੰ
ਅਤੇ ਮੈਂ ਚਲੋ ਜਦੋਂ ਪਰਮਾਤਮਾ ਨੇ ਮੈਨੂੰ ਇੰਨੇ ਜੋਗਾ ਕਰਤਾ, ਸਭ ਤੋਂ ਵੱਡੀ ਗੱਲ ਦਾ ਸ਼ੁਕਰਾਨਾ ਪਰਮਾਤਮਾ ਦਾ, ਮੈਂ ਇੰਨੇ ਜੋਗਾ ਕਰਤਾ, ਮੈਂ ਕਿਸੇ ਨੂੰ ਕੋਈ ਛੱਡ ਸਕਿਆ ਜਾਂ ਕਿਸੇ ਨੂੰ ਕੋਈ ਦੇ ਸਕਿਆ।
ਹੂੰ ਹੂੰ
ਅਤੇ ਮੇਰੀ ਸੋਚ ਸੀ ਜੇ ਮੈਂ ਨੌਕਰੀ ਕਰਦਾ ਵੀ ਮੈਂ ਪਰਿਵਾਰ ਦੀ ਕਿੰਨੀ ਕੁ ਮਦਦ ਕਰਦਾ।
ਹੂੰ
ਅਤੇ ਉਸ ਤੋਂ ਬਾਅਦ ਮੈਂ ਆਪਦੇ ਪੇਰੈਂਟਸ ਨੂੰ ਕਿਹਾ ਵੀ ਮੈਂ ਜੋ ਵੀ ਮੇਰੀ ਜ਼ਮੀਨ, ਜੋ ਜਾਇਦਾਦ, ਘਰ ਦਾ ਹਿੱਸਾ ਦੋਨਾਂ ਭਰਾਵਾਂ ਨੂੰ ਦੇ ਦਿਓ, ਮੈਨੂੰ ਕੁਛ ਨਹੀਂ ਚਾਹੀਦਾ, ਪਰਮਾਤਮਾ ਮੈਨੂੰ ਬਹੁਤ ਕੁਝ ਦੇ ਦਿੱਤਾ। ਹਾਲਾਂਕਿ ਉਹਨਾਂ ਨੇ ਕਿਹਾ ਵੀ ਨਹੀਂ, ਕਈਆਂ ਨੇ ਕਿਹਾ ਵੀ ਜੜ੍ਹਾਂ ਨਹੀਂ ਛੱਡਦੀਆਂ ਹੁੰਦੀਆਂ ਜਾਂ ਸਤਿਕਾਰ ਨਹੀਂ ਰਹਿੰਦਾ।
ਹੂੰ ਹੂੰ
ਮੈਂ ਕਿਹਾ ਨਹੀਂ, ਮੈਂ ਇਸ ਕਰਕੇ ਨਹੀਂ ਛੱਡ ਰਿਹਾ, ਪਰ ਇਹ ਮੇਰੀ ਹੈਲਪ ਕਹਿ ਲਓ ਜਾਂ ਮਦਦ ਕਹਿ ਲਓ ਵੀ ਕੱਲ੍ਹ ਨੂੰ ਮੇਰੇ ਭਰਾ ਇਹ ਨਾ ਕਹਿਣ ਵੀ ਯਾਰ ਇਹਨੇ ਸਾਡੇ ਲਈ ਕੁਛ ਕੀਤਾ ਨਹੀਂ, ਆਪਦੇ ਲਈ ਬਹੁਤ ਕੁਛ ਕਰ ਲਿਆ।
ਹੂੰ ਜ਼ਮੀਨ ਦੀ ਗੱਲ ਆਪਾਂ ਕਰੀ ਆ, ਮਾਂ-ਬਾਪ ਦੀ ਗੱਲ ਕਰੀਏ, ਉੱਥੇ ਵਾਈਫ ਦਾ ਜ਼ਿਕਰ ਬਹੁਤ ਜ਼ਰੂਰ ਹੁੰਦਾ ਵੀ ਮਤਲਬ ਮਾਂ ਵਾਈਫ ਘਰ ਮਾਤਾ ਤੋਂ ਬਿਨਾਂ ਜਿਹੜੀ ਮਾਂ ਤੋਂ ਇਲਾਵਾ ਜਿਹੜੀ ਦੂਸਰੀ ਹਨਾ ਘਰ ਦੇਖਦੀ ਆ, ਵਾਈਫ ਹੀ ਹੁੰਦੀ ਆ ਸਾਰਾ ਕੁਝ।
ਹਾਂ ਬਿਲਕੁਲ ਬਿਲਕੁਲ, ਹਾਂ
ਤੇ ਫਿਰ ਉਹਨਾਂ ਦਾ ਕਿਵੇਂ ਤੁਹਾਡੇ ਨਾਲ ਰਿਐਕਸ਼ਨ ਸੀਗਾ ਵੀ ਜੇ ਤੁਸੀਂ ਐਡੇ ਫੈਸਲੇ ਲਏ ਵੀ ਮੈਂ ਇਦਾਂ ਕਰਨਾ?
ਨਹੀਂ ਉਹ ਉਹਨਾਂ ਨੇ ਮੈਨੂੰ, ਮੈਂ ਤਾਂ ਜੇ ਤੁਸੀਂ ਸੰਦੀਪ ਜੀ ਕਹੋ ਨਾ, ਉਹ ਵੀ ਮੈਨੂੰ ਨਾ ਜਦੋਂ ਛੋਟਾ ਹੁੰਦਾ ਕਿਸੇ ਪੰਡਤ ਨੇ ਹੱਥ ਦੇਖਿਆ, ਮੈਨੂੰ ਕਹਿੰਦਾ ਜਿਹੜੀ ਤੁਹਾਡੀ ਤਰੱਕੀ ਹੈ ਜੀ ਵਿਆਹ ਤੋਂ ਬਾਅਦ ਹੋਣੀ ਹੈ, ਅਤੇ ਹੋਇਆ ਵੀ ਉੱਦਾਂ ਹੀ।
ਹੂੰ ਅੱਛਾ ਅੱਛਾ।
ਅਤੇ ਉਹ ਤਾਂ ਮੇਰੇ ਲਈ ਲੱਕੀ ਚਾਰਮ ਹੈ, ਉਹਦਾ ਨਾਂ ਵੀ ਸੁਖਜੀਤ ਹੈ, ਪਿਛਲਾ ਨਾਂ ਸੁੱਖੀ ਹੈ।
ਹੂੰ
ਮੈਂ ਤਾਂ ਇਹ ਕਹਿਣਾ ਹੁੰਦਾ ਵੀ ਮੈਂ ਤਾਂ ਪਹਿਲਾਂ ਸੁਖਵਿੰਦਰ ਗਰੇਵਾਲ ਸੀ, ਉਹ ਸੁੱਖੀ ਤਾਂ ਉਹਦੇ ਆਉਣ ਨਾਲ ਹੀ ਲੱਗਿਆ, ਉਹ ਤੋਂ ਬਾਅਦ ਹੀ sukhvinder sukhi ਬਣਿਆ, ਅਤੇ ਉਹਨੇ ਬੜੀ ਘਾਲਣਾ ਘਾਲੀ ਹੈ ਸੁਖਜੀਤ।
ਹੂੰ ਅੱਛਾ। ਹੂੰ ਇਹਦਾ ਮਤਲਬ ਤੁਸੀਂ ਵੀ ਐਂ ਵੀ ਕਹਿ ਸਕਦੇ ਆ ਵੀ ਨਹੀਂ ਤਾਂ ਜਿਹੜੀ ਕਲਾਕਾਰਾਂ ਦੀ ਨਿੱਜੀ ਜ਼ਿੰਦਗੀ ਬਹੁਤ ਡਿਸਟਰਬ ਰਹਿੰਦੀ ਹੈ, ਤੁਸੀਂ ਨਾ ਵਾਂਗੂ ਤਾਂ ਆਪਣੇ ਘਰ ਦੇ ਵਿੱਚ ਵੀ ਸੁਖੀ।
ਹਾਂ ਨਹੀਂ, ਮੈਂ ਸੰਦੀਪ ਜੀ ਕਈ ਵਾਰੀ ਨਾ Out of the camera, behind the curtain ਗੱਲ ਕਰਦਾ ਹੁੰਦਾ ਵੀ ਜੇ ਕਲਾਕਾਰਾਂ ਦਾ ਅਸਲੀ ਸਾਥ ਜਾਣਨਾ, ਉਹਨਾਂ ਦੇ ਕਲਾਕਾਰਾਂ ਦੀ ਇੰਟਰਵਿਊ ਨਾ ਕਰੋ, ਉਹਨਾਂ ਦੇ ਘਰ ਵਾਲਿਆਂ ਦੀ ਇੰਟਰਵਿਊ ਕਰੋ, ਉਹਨਾਂ ਦੇ ਘਰ ਵਾਲਿਆਂ ਨੂੰ ਲੱਭੋ, ਉਹ ਤੁਹਾਨੂੰ ਦੱਸਣਗੇ ਵੀ ਕਲਾਕਾਰ ਦਾ ਅਸਲੀ ਕਿਰਦਾਰ ਕੀ ਹੈ।
ਸਹੀ ਗੱਲ ਹੈ।
ਤੇ ਵਾਈਫ ਨੇ ਮੈਨੂੰ ਹਰ ਜਗ੍ਹਾ ਤੇ ਸਪੋਰਟ ਕੀਤਾ, ਹੁਣ ਤੱਕ ਕਰ ਰਹੇ ਨੇ। ਮੈਨੂੰ ਪਰਿਵਾਰ ਦੀ ਕੋਈ ਟੈਨਸ਼ਨ ਨਹੀਂ। ਉਹ ਵਧੀਆ ਜੌਬ ਕਰਦੇ ਸੀ, ਉਹਨਾਂ ਨੇ ਇਸ ਪ੍ਰੋਫੈਸ਼ਨ ਕਰਕੇ, ਬੱਚਿਆਂ ਕਰਕੇ ਜੌਬ ਵੀ ਛੱਡੀ। ਤੇ ਉਹਨਾਂ ਨੇ ਕਦੇ ਨਹੀਂ ਮੈਨੂੰ ਕਿਹਾ ਵੀ ਉਹਨਾਂ ਦਾ ਵੀ ਨਾਲ ਸੀ ਵੀ ਹਾਂ ਠੀਕ ਹੈ, ਜੇ ਤੁਹਾਡਾ ਫੈਸਲਾ ਤਾਂ ਮੈਨੂੰ ਮਨਜ਼ੂਰ ਹੈ। ਤੇ ਅੱਜ ਵੀ ਸਾਡੇ ਕੋਈ ਪਰਿਵਾਰਾਂ ਦੇ ਵਿੱਚ ਕੋਈ ਰਿਸ਼ਤੇਦਾਰੀ 'ਚ ਫੰਕਸ਼ਨ ਆ ਜਾਂ ਕੋਈ ਦੇਣ ਲੈਣਾ ਤਾਂ ਸਭ ਤੋਂ ਮੂਹਰੇ ਕੰਮ ਕਰਦੇ ਨੇ।
ਅੱਛਾ, ਫਿਰ ਇਹਨਾਂ ਚੀਜ਼ਾਂ ਨੂੰ ਲੈ ਕੇ ਕਦੇ ਇਕੱਲੇ ਭਾਵੁਕ ਵੀ ਹੋਏ ਹੋ? ਮਤਲਬ ਰੱਬ ਦਾ ਸ਼ੁਕਰਾਨਾ ਜਦੋਂ ਬੰਦਾ ਕਰਦਾ ਵੀ ਯਾਰ ਇੱਕ ਇੰਨੇ ਕਰਮਾਂ ਨਾਲ ਹੀ ਮਿਲਦੀਆਂ ਭਾਗਾਂ ਵਾਲੀਆਂ ਵਹੁਟੀਆਂ ਵੀ।
ਨਹੀਂ, ਦੋ ਟਾਈਮ ਕਰਦਾ ਮੈਂ ਤਾਂ, ਉਹਦੇ ਲਈ ਗਾਣਾ ਵੀ ਗਾਇਆ ਸੀਗਾ ਇੱਕ।
ਅੱਛਾ।
ਸਪੈਸ਼ਲੀ ਗਾਇਆ ਸੀ।
ਠੀਕ ਹੈ।
ਮੈਰਿਜ ਐਨੀਵਰਸਰੀ ਤੇ ਮੈਂ ਸ਼ੇਅਰ ਵੀ ਕੀਤਾ ਸੀਗਾ।
ਅੱਛਾ, ਸੁਣਾਓ ਜੀ।
ਧੰਨਵਾਦ ਕਰਤਾਰ ਦਾ, ਤੇਰੇ ਮੇਰੇ ਪਰਿਵਾਰ ਦਾ, ਜਿਨ੍ਹਾਂ ਨੇ ਮਿਲਾਇਆ ਸੰਜੋਗ ਨੀ। ਅੱਜ ਦੇ ਹੀ ਦਿਨ ਬਣੀ ਤੇਰੀ ਮੇਰੀ ਜੋੜੀ ਚੰਨੋ, ਦਿੰਦੇ ਨੇ ਵਧਾਈਆਂ ਸਾਰੇ ਲੋਕ ਨੀ। ਪਾ ਕੇ ਤੇਰਾ ਸਾਥ ਮੇਰੀ ਪੂਰੀ ਹੋ ਗਈ ਆਸ, ਰਹਿੰਦੀ ਫੁੱਲਾਂ ਵਾਂਗੂ ਖਿੜੀ ਹੁਣ ਰੂਹ ਨੀ। ਹੋ ਤੇਰਾ ਸਰਦਾਰ ਕਰੇ ਇੱਕੋ ਅਰਦਾਸ, ਹਰ ਜਨਮ ਚ ਮੇਰੀ ਹੋਵੇਂ ਤੂੰ ਨੀ। ਹੋ ਤੇਰਾ ਸਰਦਾਰ ਕਰੇ ਇੱਕੋ ਅਰਦਾਸ, ਹਰ ਜਨਮ ਚ ਮੇਰੀ ਹੋਵੇਂ ਤੂੰ ਨੀ। ਕਿਉਂਕਿ ਸੰਦੀਪ ਜੀ, ਜਿੰਨਾ ਚਿਰ ਜਿਹੜਾ ਕਲਾਕਾਰ ਹੈ, ਜਿੰਨਾ ਚਿਰ ਉਹ ਅੰਦਰੋਂ ਖੁਸ਼ ਨਹੀਂ, ਓਨਾ ਚਿਰ ਦੂਜਿਆਂ ਨੂੰ ਖੁਸ਼ ਨਹੀਂ ਕਰ ਸਕਦਾ।
ਬਿਲਕੁਲ।
ਜੇ ਤੁਸੀਂ ਪਰਿਵਾਰਕ ਤੌਰ ਤੇ ਖੁਸ਼ ਨਹੀਂ ਤਾਂ ਤੁਸੀਂ ਦੂਜਿਆਂ ਨੂੰ ਖੁਸ਼ ਨਹੀਂ ਕਰ ਸਕਦੇ, ਕਿਉਂਕਿ ਜੇ ਅਸੀਂ ਸਟੇਜ ਤੇ ਕੋਈ ਚੰਗੀ ਗੱਲ ਸੁਣਾਉਣੀ ਆ, ਚੰਗੀ ਗੱਲ ਕਹਿਣੀ ਆ, ਉਹਦਾ ਅਸਰ ਤਾਂ ਹੋਊ ਜੇ ਉਹ ਤੇ ਮੈਂ ਪੂਰਾ ਉਤਰਦਾ। ਜੇ ਮੈਂ ਨਸ਼ੇ ਨਹੀਂ ਕਰਦਾ ਤੇ ਮੈਂ ਲੋਕਾਂ ਨੂੰ, ਮੈਂ ਸ਼ਰਾਬ ਨਹੀਂ ਪੀਂਦਾ, ਮੈਂ ਲੋਕਾਂ ਨੂੰ ਬਈ ਸ਼ਰਾਬ ਨਾ ਪੀਆ ਕਰੋ, ਨਸ਼ੇ ਨਾ ਕਰਿਆ ਕਰੋ। ਜੇ ਮੈਂ ਪੈਗ ਲਾ ਕੇ ਸਟੇਜ ਤੇ ਚੜ੍ਹਦਾ ਤੇ ਮੇਰੀ ਗੱਲ ਦਾ ਅਸਰ ਨਹੀਂ ਹੋਣਾ।
ਦੋ ਦੋ ਘਰ ਵਾਲੀਆਂ ਰੱਖਣ ਵਾਲੇ ਗਏ ਕਿਵੇਂ ਕਹਿਣਗੇ ਵੀ ਇੱਕ।
ਹਾਂ, ਉਹ ਮੈਂ ਪੜ੍ਹਦਾ ਰਹਿਣਾ, ਤੁਸੀਂ ਵੀ ਨਰਿੰਦਰ ਸਿੰਘ ਕਪੂਰ ਨੂੰ ਪੜ੍ਹਦੇ ਹੋਵੋਗੇ, ਉਹ ਕਹਿੰਦੇ ਜੀ ਤਲਾਕ ਦਾ ਮੁਕੱਦਮਾ ਲੜਨ ਵਾਲੇ ਕਿਸੇ ਲਈ ਪ੍ਰੇਰਣਾਮਈ ਉਦਾਹਰਨ ਨਹੀਂ ਸਿਰਜ ਸਕਦੇ, ਤੇ ਜਿਹੜੇ ਨੇ ਆਪਦਾ ਪਰਿਵਾਰ ਛੱਡਿਆ ਤੇ ਉਹ ਦੂਜਿਆਂ ਨੂੰ ਕਹੇ ਤੁਹਾਡੇ ਪਰਿਵਾਰ 'ਚ ਬੜਾ ਸੁੱਖ ਹੋਵੇ, ਤੁਸੀਂ ਬੜੇ ਸੁਖੀ ਰਹੋ, ਬੜੇ ਪਿਆਰ ਦੇ ਨਾਲ ਰਿਹਾ ਕਰੋ।